ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਸ਼ੁਕਰ ਹੈ ਜੀ।
ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ, ਪਿਆਰ ਮੁਹੱਬਤ ਵਾਲੀ ਜਿਹੜੀ ਕਿਸ਼ਤੀ ਬਣਾਈ, ਕਮਾਲ ਹੈ ਜੀ।
ਹਾਂਜੀ।
ਇਹਦਾ ਇਹਦਾ ਕਿਸੇ ਪ੍ਰਿਤਪਾਲ ਜੀ ਪ੍ਰਿਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪੈ ਸਕਦਾ।
ਬਸ ਜੀ ਏਦਾਂ ਹੀ ਆ ਜੀ, ਆਪੇ ਹੋ ਗਿਆ ਕੰਮ। ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਔਰ ਸੌ ਸੌ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੱਡੀ ਵੱਡੀ ਸੇਵਾ ਤੁਸੀਂ
ਹਾਂਜੀ ਹਾਂਜੀ, ਸੌ ਬਣਾ ਲਿਆ ਜੀ।
ਜੀ। ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਥੇਰੀ, ਤੇ ਉਹਦੇ ਚੋਂ ਤੁਸੀਂ ਜਿਹੜਾ ਦਸਵੰਧ ਕੱਢਿਆ, ਇਹ ਇਹ ਆਲਾ ਨਹੀਂ ਜਾਂਦਾ ਜੀ। ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਿਤਪਾਲ ਜੀ।
ਹਾਂਜੀ ਹਾਂਜੀ।
ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ, ਲੋਕਾਂ ਦੀ ਸੇਵਾ 'ਚ ਲੱਗ ਗਏ। ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ, ਤੁਸੀਂ ਕੰਪਿਊਟਰ ਤੋਂ ਡਿਜ਼ਾਈਨ, ਮੇਰਾ ਮੈਂ ਸਾਰੀ ਸਟੋਰੀ ਤੁਹਾਡੀ ਪੜ੍ਹੀ ਹੈ ਸਾਰੀ, ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ, ਮੈਂ ਉਹ ਵੀ ਸੁਣ ਦੇਖਿਆ ਜੀ। ਤੇ
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ, ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕਿਸ਼ਤੀਆਂ ਤੇ ਲਾਤੀਆਂ, ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ
ਹਾਂਜੀ, ਇਹ ਚਾਹੀਦਾ ਜੀ ਸਭ ਨੂੰ।
ਜੀ। ਜੀ ਨਹੀਂ ਨਹੀਂ ਦੇਖੋ, ਸੰਕਟ ਆ ਗਿਆ, ਚਲੋ ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕੋਈ ਜ਼ੋਰ ਨਹੀਂ, ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ, ਇੱਥੇ ਹੀ ਰਹਿੰਦਾ, ਉਹ ਆਪ ਤਾਂ ਆਉਂਦਾ ਨਹੀਂ, ਕਿਸੇ ਨਾ ਕਿਸੇ ਰੂਪ 'ਚ ਫਿਰਦਾ ਹੁੰਦਾ। ਕਿਆ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਸੋ ਆਹ ਜਿਹੜਾ ਤੁਸੀਂ ਸੇਵਾ ਕੀਤੀ ਹੈ, ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ, ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ, ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ, ਤੁਸੀਂ ਬਣਾ ਦਿਓ। ਸੋ ਇਹ ਬਹੁਤ ਵੱਡੀ ਸੇਵਾ ਹੈ ਜੀ, ਇਹ ਬਹੁਤ ਇਹਦੀ ਚਰਚਾ ਹੋਈ ਹੈ ਜੀ।
ਹਾਂਜੀ, ਸਾਡਾ ਮਕਸਦ ਇਹ ਸੀਗਾ ਕਿ ਪੰਜਾਬ ਦੀ ਬਾਕੀ ਇੰਡਸਟਰੀ ਵੀ ਜਾਗੇ, ਯਾਨੀ ਕਿ ਜੇ ਦਸ ਦਸ ਵੀ ਕਿਸ਼ਤੀਆਂ ਬਣਾਉਣ ਤਾਂ ਹਜ਼ਾਰ ਕਿਸ਼ਤੀ ਇੱਕੋ ਦਿਨ ਚ ਬਣ ਸਕਦੀ ਸੀਗੀ।
ਹੂੰ
ਮੇਨ ਤਾਂ ਇਹ ਸੀਗਾ ਜੀ ਮੋਟਿਵ ਤੇ।
ਹੂੰ ਹੂੰ ਨਹੀਂ ਚਲੋ, ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ। ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਇਹਦੇ ਇਹੋ ਜਿਹੇ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲ੍ਹਾ ਨਾ ਬੁਝੇ, ਕੋਈ ਬਾਹਰ ਨਾ ਸੌਵੇਂ, ਕੋਈ ਪਾਣੀ 'ਚ ਕੋਈ ਕਰੰਟ ਨਾ ਲੱਗੇ, ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਡੰਗਰ, ਜਿਨ੍ਹਾਂ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ, ਕੋਈ ਮੱਝਾਂ ਦਾ ਕੰਮ ਕਰਦਾ ਹੈ। ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ, ਉਹ ਅਸਲ 'ਚ ਆਪ ਨਹੀਂ ਲਈ, ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਇੱਥੋਂ ਆ ਲੈਣੀ ਹੈ ਪ੍ਰਤਪਾਲ ਸਿੰਘ। ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਲੋਕ ਹੈਗੇ ਨੇ।
ਬਸ ਜੀ ਹੈ ਜੀ, ਜੋ ਮਨ ਚ ਆਇਆ ਜੀ ਉਹ ਕਹਿ ਦਈਦਾ ਜੀ, ਕਰ ਲਈਦਾ ਜੀ।
ਬਸ ਮੈਂ
ਰੱਬ ਨੇ ਸੋਭਾ ਦੇਣੀ ਸੀ ਦਿੱਤੀ ਜੀ, ਸ਼ੁਕਰ ਕਰ ਲਓ ਜੀ।
ਮੈਂ ਆਉਂਗਾ ਬਸ ਇੱਕ ਅੱਧੇ ਦਿਨ ਚ ਮੈਨੂੰ ਜਿਹੜਾ ਛੁੱਟੀ ਮਿਲ ਜੂਗੀ, ਮੈਂ ਹਸਪਤਾਲ ਚ ਹੀ ਬੋਲ ਰਿਹਾ, ਤੇ ਮੈਂ ਮਿਲ ਕੇ ਵੀ ਜਾਊਂਗਾ ਤੁਹਾਨੂੰ। ਦੇਖੋ ਕੁਦਰਤ ਕੀ ਕਹਿੰਦੀ ਕਰਦੀ ਹੈ ਕਿ ਉਦੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਵੀ ਕੀ ਕੰਮ ਕਰਦੇ ਹੋ, ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਵੀ ਪ੍ਰਤਪਾਲ ਸਿੰਘ ਹੰਸਪਾਲ ਕੀ ਕਰਦਾ।
ਹਾਂਜੀ ਜੀ, ਬਸ ਜੀ ਸ਼ੁਕਰ ਹੀ ਕਰਨਾ ਚਾਹੀਦਾ ਇਸ ਚੀਜ਼।
ਬਸ ਜੀ ਬਸ ਬਸ।
ਯਾਨੀ ਕਿ ਹਾਂਜੀ ਹਾਂਜੀ, ਸ਼ੁਕਰ ਕਰਨਾ ਚਾਹੀਦਾ ਜੀ।
ਨਹੀਂ ਨਹੀਂ, ਬਹੁਤ ਚੰਗਾ ਲੱਗਿਆ ਪ੍ਰਤਪਾਲ ਜੀ, ਮੈਂ ਮਿਲ ਕੇ ਜਾਊਂਗਾ ਤੁਹਾਨੂੰ।
ਹਾਂਜੀ ਮਹਾਰਾਜ ਜੀ ਆਇਆਂ ਨੂੰ ਜੀ, ਆਇਆਂ ਨੂੰ ਜੀ, ਜਦੋਂ ਮਰਜ਼ੀ ਆਓ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।